ਇਹ ਅੱਜ ਦੀ ਜਿਹੜਾ ਇਹ ਅ, ਪ੍ਰੋਗਰਾਮ ਹੈ, ਇਹ ਸੋਲ੍ਹਵਾਂ ਜਿਹੜਾ ਆਪਣਾ ਰੋਇੰਗ ਕੰਪੀਟੀਸ਼ਨ ਹੈ ਜੂਨੀਅਰ ਤੇ ਸੀਨੀਅਰ ਸਟੇਟ ਲੈਵਲ ਦਾ, ਉਹਦੀ ਅੱਜ ਆਪਾਂ ਇੱਥੇ ਉਦਘਾਟਨ ਕੀਤਾ ਹੈ। ਤੇ ਇਹ ਬਠਿੰਡਾ ਦੀ ਹਿਸਟਰੀ ਵਿੱਚ ਪਹਿਲੀ ਵਾਰ ਹੈ ਕਿ ਆਪਾਂ ਕਿਸੇ ਵੀ ਤਰੀਕੇ ਦਾ ਜਿਹੜਾ ਵਾਟਰ ਸਪੋਰਟਸ ਦੇ ਸੰਬੰਧ ਵਿੱਚ ਸਟੇਟ ਲੈਵਲ ਦਾ ਕੋਈ ਇਵੈਂਟ ਜਿਹੜਾ ਹੈਗਾ ਉਹ ਕਰਾ ਰਹੇ ਹਾਂ। ਇਹ ਬਠਿੰਡਾ ਲੇਕ ਸਾਡੇ ਵਾਸਤੇ ਇੱਕ ਬੜਾ ਵਰਦਾਨ ਹੈ ਤੇ ਉਹਨੂੰ ਦੇਖਦੇ ਹੋਏ ਇਸ ਵਾਰ ਆਪਾਂ ਸਰਕਾਰ ਤੋਂ ਬੇਨਤੀ ਕੀਤੀ ਸੀ ਕਿ ਇਸ ਵਾਰ ਜਿਹੜੀ ਇਸ- ਇਹ ਸਟੇਟ ਗੇਮਸ ਹੈ, ਇਹ ਸਾਨੂੰ ਜਿਹੜੀ ਹੈਗੀ ਹੈ ਤੁਸੀਂ ਕਰਨ ਦੀ ਪ੍ਰਵਾਨਗੀ ਦੇ ਦਿਓ। ਤੇ ਨਾਲ ਹੀ ਸਰਕਾਰ ਨੇ ਇੱਥੇ ਰੋਇੰਗ ਦਾ ਇੱਕ ਨਰਸਰੀ ਬਣਾਉਣ ਦੀ ਵੀ ਜਿਹੜੀ ਹੈਗੀ ਹੈ ਉਹ ਪ੍ਰਵਾਨਗੀ ਦਿੱਤੀ ਹੈਗੀ ਹੈ। ਤੇ ਬਠਿੰਡਾ ਸ਼ਹਿਰ ਦੇ ਜਿਹੜੇ ਬੱਚੇ ਹੈ, ਉਹਨਾਂ ਦੇ ਵਾਸਤੇ ਇਹ ਬਹੁਤ ਖੁਸ਼ਖਬਰੀ ਹੈਗੀ ਹੈ ਕਿ ਇਹ ਫੈਸਿਲਿਟੀ ਜਦੋਂ ਇੱਥੇ ਅਵੇਲੇਬਲ ਹੋ ਜਾਣਗੇ।
ਬੇਨਤੀ ਹੈ
ਇੱਥੇ ਜਿਹੜੀ ਇਹ ਫੈਸਿਲਿਟੀ ਅਵੇਲੇਬਲ ਹੋ ਜਾਏਗੀ ਤੇ ਉਸ ਤੋਂ ਬਾਅਦ ਆਪਣੇ ਬੱਚੇ ਜਿਹੜੇ ਹੈਗੇ ਹੈ, ਜਿਹੜੇ ਇੰਟਰਨੈਸ਼ਨਲ ਪੱਧਰ ਦੇ ਵਾਟਰ ਸਪੋਰਟਸ ਦੇ ਖੇਡ ਨੇ, ਉਹ ਆਪਾਂ ਇੱਥੇ ਜਿਹੜਾ ਉਹਨਾਂ ਤੋਂ ਤਿਆਰ ਕਰ ਪਾਵਾਂਗੇ ਤੇ ਉਹਨਾਂ ਦੇ ਵਾਸਤੇ ਇੱਥੇ ਕੋਚ ਜਿਹੜੇ ਹੈਗੇ ਉਹ ਅਵੇਲੇਬਲ ਰਹਿਣਗੇ। ਇਹ ਅੱਜ ਇੱਕ ਨਵੀਂ ਸ਼ੁਰੂਆਤ ਹੈਗੀ ਹੈ ਤੇ ਇਹਦੇ ਨਾਲ ਨਾਲ ਜਿਹੜੀ ਬਾਕੀ ਖੇਡਾਂ ਨੇ, ਉਹਦੇ ਵੱਲ ਵੀ ਆਪਾਂ ਜਿਹੜਾ ਹੈਗਾ ਧਿਆਨ ਦੇ ਰਹੇ ਹਾਂ। ਪਰ ਮੈਂ ਸਮਝਦਾ ਕਿ ਇਸ ਤੋਂ ਵਧੀਆ ਨਹੀਂ ਹੋ ਸਕਦਾ ਸੀ, ਕਿਉਂਕਿ ਕਾਫੀ ਸਮੇਂ ਤੋਂ ਜਿਹੜੇ ਸਿਟੀ ਦੇ ਵਸਨੀਕ ਸੀਗੇ, ਉਹਨਾਂ ਦੀ ਵੀ ਡਿਮਾਂਡ ਸੀਗੀ ਕਿ ਆਪਾਂ ਲੇਕਸ ਦਾ ਜਿਹੜਾ ਹੈਗਾ ਵਾਟਰ ਸਪੋਰਟਸ ਦੇ ਲਈ ਜ਼ਰੂਰ ਇਸਤੇਮਾਲ ਕਰੀਏ ਤੇ ਸਰਕਾਰ ਨੇ ਬੇਨਤੀ ਪ੍ਰਵਾਨ ਕਰਦੇ ਹੋਏ ਮਾਨਯੋਗ ਮੁੱਖ ਮੰਤਰੀ ਜੀ ਨੇ ਇਹਦੇ ਵਾਸਤੇ ਇੱਥੇ ਜਿਹੜਾ ਹੈਗਾ ਆਪਾਂ ਨੂੰ ਇੱਕ ਨਰਸਰੀ ਦੀ ਜਿਹੜੀ ਹੈਗੀ ਹੈ ਸਥਾਪਨਾ ਦੀ ਪ੍ਰਵਾਨਗੀ ਦੇ ਦਿੱਤੀ। ਇਹ ਜਿਹੜੇ ਹੈਗੇ ਲਗਭਗ ਡੇਢ ਸੌ ਦੇ ਕਰੀਬ ਬੱਚੇ ਆਪਣੇ ਜਿਹੜੇ ਹੈਗੇ ਆ, ਆਲਮੋਸਟ ਸਾਰੇ ਜਿਹੜੇ ਜ਼ਿਲ੍ਹੇ ਨੇ ਉੱਥੋਂ ਇੱਥੇ ਜਿਹੜੇ ਆਏ ਨੇ ਤੇ ਇਹਦੇ ਵਿੱਚ ਕਈ ਸਾਰੇ ਜਿਹੜੇ ਆਪਣੇ ਇਸ ਵਾਰ ਜਿਹੜੀ ਆਪਣੀ ਬੋਟਸ ਵਗੈਰਾ ਸਾਰੀ ਪ੍ਰੋਵਾਈਡ ਕਰਵਾਈ ਹੈ, ਇਹ ਰੋਪੜ ਤੋਂ ਆਪਾਂ ਜਿਹੜਾ ਹੈਗਾ ਉੱਥੇ ਤੋਂ ਮੰਗਾਈਆਂ ਨੇ। ਆਪਣੀ ਜਿਹੜੀ ਹੁਣ ਨਵੀਂ ਨਰਸਰੀ ਬਣਨੀ ਹੈ, ਉਹਦੀ ਇਨਫਰਾਸਟ੍ਰਕਚਰ ਦੇ ਵਾਸਤੇ ਆਪਾਂ ਐਸਟੀਮੇਟਸ ਬਣਾ ਕੇ ਭੇਜੇ ਹੋਏ ਨੇ। ਉਹ ਇਸ ਸਾਲ ਆਪਣੀ ਜਿਹੜੀ ਆਪਣੀ ਬੋਟਸ ਹੈਗੀ ਆ, ਉਹ ਆਪਾਂ ਪ੍ਰੋਕਿਉਰ ਕਰਕੇ ਇੱਥੇ ਪਰਮਨੈਂਟ ਐਸਟੈਬਲਿਸ਼ ਕਰ ਦਾਂਗੇ। ਆਪਣਾ ਜਿਹੜਾ ਮਕਸਦ ਹੈ ਉਹ ਇਹ ਹੈ ਕਿ ਹਾਲ ਦੀ ਘੜੀ ਤੇ ਸਟੇਟ ਲੈਵਲ ਦੀ ਚੈਂਪੀਅਨਸ਼ਿਪ ਚੱਲ ਰਹੀ ਹੈ, ਪਰ ਆਪਾਂ ਇਹ ਚਾਹੁੰਦੇ ਹਾਂ ਕਿ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੀ ਜਿਹੜੀ ਚੈਂਪੀਅਨਸ਼ਿਪਸ ਹੈ ਉਹ ਵੀ ਇੱਥੇ ਹੋ ਸਕਣ। ਉਹਦੇ ਵਾਸਤੇ ਜਿਹੜਾ ਝੀਲ ਦੋ ਹੈਗੀ ਹੈ, ਝੀਲ ਨੰਬਰ ਦੋ ਤੇ ਤਿੰਨ, ਇਹਨਾਂ ਨੂੰ ਆਪਾਂ ਜੋੜਨ ਦੀ ਆਪਣੀ ਕੋਸ਼ਿਸ਼ ਹੈ ਕਿ ਉਹਦੇ ਵਿੱਚ ਬਹੁਤ ਸਾਰਾ ਨਹੀਂ, ਬਹੁਤ ਇੱਕ ਛੋਟਾ ਸਾ ਸਟ੍ਰੈਚ ਸਾਨੂੰ ਜਿਹੜਾ ਹੈਗਾ ਉਹ ਤਿਆਰ ਕਰਨਾ ਪਵੇਗਾ। ਉਹਦਾ ਵੀ ਆਪਾਂ ਸੈਪਰੇਟ ਐਸਟੀਮੇਟ ਬਣਾ ਰਹੇ ਹਾਂ ਤੇ ਇਹਨੂੰ ਆਪਾਂ ਜੋੜ ਕੇ ਇਹਨੂੰ ਇੰਟਰਨੈਸ਼ਨਲ ਪੱਧਰ ਦਾ ਰੋਇੰਗ ਕੰਪੀਟੀਸ਼ਨਸ ਦੇ ਵਾਸਤੇ ਤਿਆਰ ਕਰਾਂਗੇ।
ਕੀ ਮੈਸੇਜ ਹੈ ਨੌਜਵਾਨਾਂ ਨੂੰ ਖਾਸ ਕਰਕੇ?
ਦੇਖੋ, ਪੰਜਾਬ ਦਾ ਨੌਜਵਾਨ ਜਿਹੜਾ ਹੈਗਾ ਅੱਜ ਦੀ ਡੇਟ ਵਿੱਚ ਇੱਕ ਬਹੁਤ ਵੱਡਾ ਜਿਹੜਾ ਆਪਣਾ ਮਸਲਾ ਹੈ ਉਹ ਨਸ਼ਿਆਂ ਦੇ ਦਾ ਨਸ਼ਾ ਨਸ਼ਿਆਂ ਦਾ ਜਿਹੜਾ ਮਸਲਾ ਹੈ ਉਹਦੇ ਨਾਲ ਜੂਝ ਰਿਹਾ ਹੈ। ਪੰਜਾਬ ਸਾਰਾ ਹੀ ਉਹਦੇ ਨਾਲ ਜੂਝ ਰਿਹਾ ਹੈ। ਸਰਕਾਰ ਆਪਣੀ ਤਰਫੋਂ ਇੱਕ ਜੰਗ ਜਿਹੜੀ ਹੈਗੀ ਹੈ ਉਹ ਨਸ਼ਿਆਂ ਦੇ ਵਿਰੁੱਧ ਛੇੜ ਕੇ ਛੇੜੀ ਹੋਈ ਹੈ, ਪਰ ਉਹਦੇ ਨਾਲ ਨਾਲ ਜਿਵੇਂ ਕਿਹਾ ਕਿ ਪੜ੍ਹਾਈ ਦੇ ਨਾਲ ਨਾਲ ਆਪਾਂ ਨੂੰ ਜੇ ਇਹ ਬੱਚੇ ਹੈਗੇ ਆ, ਇਹਨਾਂ ਦੀ ਐਨਰਜੀ ਨੂੰ ਖੇਡਾਂ ਦੇ ਵੱਲ ਵੀ ਲੈ ਕੇ ਜਾਣਾ ਚਾਹੀਦਾ ਹੈ। ਤੇ ਪਿਛਲੇ ਸਾਲ ਵੀ, ਪਿਛਲੇ ਦੋ ਸਾਲਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਖੇਡਾਂ ਪੰਜਾਬ ਵਤਨ ਦੀਆਂ ਜਿਹੜਾ ਆਪਾਂ ਕਰ ਰਹੇ ਹਾਂ ਤੇ ਹੁਣ ਇਸ ਵਾਰ ਜਿਹੜਾ ਹੈਗਾ ਆਪਾਂ ਉਹਨੂੰ ਹੋਰ ਵੀ ਅੱਗੇ ਲੈ ਜਾ ਕੇ ਹਰ ਇੱਕ ਪਿੰਡ ਵਿੱਚ ਜਾ ਕੇ ਹਰ ਇੱਕ ਪਿੰਡ ਦੇ ਵਾਸਤੇ ਉਹਦੀ ਕੀ ਗੇਮ ਹੋਣੀ ਚਾਹੀਦੀ, ਉਹਦੇ ਵਾਸਤੇ ਗਰਾਊਂਡਸ ਤਿਆਰ ਕਰ ਰਹੇ ਹਾਂ। ਤੇ ਇਸ ਦੇ ਬਾਅਦ ਆਪਾਂ ਹਰ ਇੱਕ ਪਿੰਡ ਦੇ ਯੂਥ ਦੇ ਨਾਲ ਵੀ ਮੀਟਿੰਗਸ ਕਰਾਂਗੇ ਤੇ ਉਹਨਾਂ ਦੀ ਜਿਹੜੀ ਰਿਕੁਆਇਰਮੈਂਟਸ ਹੈ, ਭਾਵੇਂ ਉਹ ਲਾਇਬ੍ਰੇਰੀ ਹੋਵੇ, ਜਿਮ ਹੋਵੇ, ਭਾਵੇਂ ਉਹ ਕਿਸੇ ਖੇਡ ਦਾ ਸਮਾਨ ਹੋਵੇ, ਉਹ ਵੀ ਉਹਨਾਂ ਨੂੰ ਮੁਹੱਈਆ ਕਰਾਵਾਂਗੇ ਤਾਂ ਜੋ ਬੱਚੇ ਜਿਹੜੇ ਹੈਗੇ ਆ ਉਹ ਨਸ਼ੇ ਤੋਂ ਨੂੰ ਛੱਡ ਕੇ ਖੇਡਾਂ ਦੇ ਵੱਲ ਜਿਹੜੇ ਹੈਗੇ ਆ ਉਹ ਉਹਨਾਂ ਦਾ ਰੁਝਾਨ ਬਣ ਜਾਵੇ। Thank you.
ਜੀ, ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਹੈ ਜੀ ਕਿ ਰੋਇੰਗ ਦਾ ਅਸੀਂ ਸਟੇਟ ਚੈਂਪੀਅਨਸ਼ਿਪ ਕਰਾ ਰਹੇ ਹਾਂ ਔਰ ਤੁਸੀਂ ਦੇਖਿਆ ਹੋਣਾ ਕਿ ਸਾਡੇ ਕੋਲ ਸਾਰੇ ਪੰਜਾਬ ਦੇ ਵਿੱਚ ਬੱਚੇ ਆਏ ਨੇ ਐਂਡ ਸਾਡੇ ਕੋਲ ਸਾਡੇ ਜਿਹੜੇ ਨਾਂਗਲਾ ਪਿੰਡ ਤੋਂ ਏਸ਼ੀਅਨ ਗੇਮਸ ਦੇ ਵਿੱਚ ਬ੍ਰੌਂਜ਼ ਮੈਡਲ ਲੈ ਕੇ ਆਏ ਨੇ ਔਰ ਉਹ ਵੀ ਅੱਜ ਸਾਡੇ ਵਿੱਚ ਮੌਜੂਦ ਨੇ। ਚਾਰ ਬੱਚੇ ਸਾਡੇ ਏਸ਼ੀਅਨ ਗੇਮਸ ਵਾਲੇ ਵੀ ਨੇ। ਔਰ ਤੁਸੀਂ ਦੇਖਿਆ ਹੋਣਾ ਕਿ ਸਾਡੀ ਜਿਹੜੀ ਐਨ ਡੀ ਆਰ ਐਫ ਦੀਆਂ ਟੀਮਸ ਹੈ, ਨਵਲ ਵਿੰਗ ਦੀਆਂ ਟੀਮਸ ਹੈ, ਉਹਨਾਂ ਦੇ ਨਾਲ ਨਾਲ ਸੇਫਟੀ ਦੇ ਲਈ ਵੀ ਜਾ ਰਹੀਆਂ ਨੇ। ਔਰ ਬੱਚਿਆਂ ਦੀ ਜਿਸ ਤਰ੍ਹਾਂ ਦੀ ਇਹ ਗੇਮ ਹੈ, ਜਿਹਦੇ ਵਿੱਚ ਤੁਸੀਂ ਦੇਖੋ ਕਿ ਇਹਦੇ 'ਚ ਸਟਰੈਂਥ ਦੀ ਲੋੜ ਵੀ ਹੈ, ਤੁਹਾਡੀਆਂ ਜਿਹੜੀਆਂ ਫਿਜ਼ੀਕਲ ਐਬਿਲਿਟੀਜ਼ ਹੈ ਉਹ ਵੀ ਕੰਮ ਆਉਂਦੀਆਂ ਨੇ। ਔਰ ਇਹ ਗੇਮ ਸਿਰਫ ਸਟਰੈਂਥ ਦੀ ਨਹੀਂ, ਸਿਰਫ ਤਾਕਤ ਦੀ ਨਹੀਂ, ਬਲਕਿ ਦਿਮਾਗ ਦੀ ਵੀ ਹੈ, ਕਿਉਂਕਿ ਤੁਸੀਂ ਜਿਹੜਾ ਹੈਗਾ ਪਾਣੀ ਦੇ ਵਿੱਚ ਆਪਦੀ ਐਨਰਜੀਜ਼ ਜਿਹੜੀਆਂ ਉਹ ਲਗਾ ਰਹੇ ਹੈਗੇ ਹੋ। ਸੋ ਬਹੁਤ ਹੀ ਅੱਛੀ ਗੇਮ ਹੈ, ਜਿਹਦੇ ਨਾਲ ਤੁਸੀਂ ਜਦੋਂ ਪਾਣੀ 'ਚ ਉਤਰਦੇ ਹੋ ਤਾਂ ਜਿੰਨਾ ਮੈਨੂੰ ਲੱਗਦਾ ਕਿ ਲਾਈਵਲੀ ਤੁਸੀਂ ਮਹਿਸੂਸ ਕਰਦੇ ਹੋ ਕਿਤੇ ਹੋਰ, ਉਹਨਾਂ ਤੁਸੀਂ ਕੁਦਰਤ ਦੇ ਕਰੀਬ ਜਿਹੜੀ ਮੈਂ ਸਮਝਦੀ ਹਾਂ ਗੇਮ ਰੋਇੰਗ ਉਹਨਾਂ ਗੇਮਸ ਦੇ ਵਿੱਚ ਹੈ। ਸੋ ਪਾ ਪਾਣੀ ਦੇ ਵਿੱਚ ਗੇਮ ਲਾਉਣਾ, ਰੇਸ ਕਰਨਾ ਆਪਣੇ ਆਪ ਦੇ ਵਿੱਚ ਹੀ ਇੱਕ ਅ- ਅਜੀਬ ਜਿਹਾ ਜਿਹੜਾ ਤੁਹਾਨੂੰ ਕੌਨਫੀਡੈਂਸ ਵੀ ਦਿੰਦਾ।
ਰੇਸ ਸਟਾਰਟ ਹੋ ਗਈ ਹੈ ਜੀ।
ਸੋ ਮਾਨਯੋਗ ਡੀ ਸਾਹਿਬ ਦੀ ਜਿਹੜੀ ਹੈਗੀ ਹੈ ਗਾਈਡੈਂਸ ਦੇ ਨਾਲ ਅਸੀਂ ਇਹ ਆਰਗੇਨਾਈਜ਼ ਕਰਵਾਇਆ ਹੈ। ਫੈਡਰੇਸ਼ਨ ਨੇ ਵੀ ਸਾਡਾ ਪੂਰਾ ਸਪੋਰਟ ਕੀਤਾ ਹੈ ਔਰ ਬੱਚੇ ਜਿਹੜੇ ਆਏ ਹੈਗੇ ਆ, ਉਹਨਾਂ ਦੇ ਸਾਰੇ ਪੀਣ, ਰਹਿਣ, ਖਾਣ ਦਾ ਇੰਤਜ਼ਾਮ, it's a free of cost program, ਕੋਈ ਕਿਸੇ ਕੋਲੋਂ ਅਸੀਂ ਚਾਰਜਿੰਗ ਵੀ ਨਹੀਂ ਲਈ। ਐਂਡ ਦੂਜਾ ਜਿਹੜਾ ਸੇਫਟੀ ਦੇ ਬੱਚਿਆਂ ਦਾ ਅਸੀਂ ਪੂਰਾ ਪ੍ਰਬੰਧ ਕੀਤਾ। ਸੋ ਕੁਛ ਬੱਚੇ ਸਾਡੇ ਏਸ਼ੀਅਨ ਗੇਮਸ ਦੇ, ਅਸੀਂ ਉਮੀਦ ਕਰਦੇ ਹਾਂ ਕਿ ਹੋਰ ਬੱਚੇ ਇਸ ਗੇਮ ਵੱਲ ਆਉਣਗੇ। ਸੋ ਹਾਂਜੀ, ਹਾਂ, ਬਿਲਕੁਲ। ਦੇਖੋ, ਇੱਕ ਪਾਸੇ ਸਪੋਰਟਸ ਹੈ ਤੇ ਦੂਜੇ ਪਾਸੇ ਸਾਡਾ ਕਲਚਰ ਵੀ ਹੈ, ਐਂਟਰਟੇਨਮੈਂਟ ਵੀ ਹੈ। ਤੁਸੀਂ ਦੇਖੋ ਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਦੀ ਲੋੜ ਹੈ, ਉਹਨਾਂ ਨੂੰ ਇੱਕ ਮੌਕਾ ਦੇਣ ਦੀ ਲੋੜ ਹੈ। ਜਦੋਂ ਬੱਚਿਆਂ ਦਾ ਸਟੇਜ ਫੀਅਰ ਨਿਕਲ ਜਾਂਦਾ, ਸੋ ਬੱਚੇ ਜਦੋਂ ਪਰਫੋਰਮ ਕਰਦੇ ਆ ਇਸ ਤਰ੍ਹਾਂ ਦਾ ਤਾਂ ਬੜੀ ਖੁਸ਼ੀ ਹੁੰਦੀ ਹੈ। ਔਰ ਤੁਸੀਂ ਦੇਖਿਆ ਇੱਕ ਪਾਸੇ ਉਹ ਸਪੋਰਟਸ ਵਾਲਾ ਹੈ ਤੇ ਇੱਕ ਪਾਸੇ ਉਹ ਐਂਟਰਟੇਨਮੈਂਟ ਵਾਲਾ ਹੈ।
ਗੁਰਮੀਤ ਸਾਹਿਬ, ਫਿਨਿਸ਼ ਤੇ ਹੋਵੋ।
Thank you.
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ। ਅੱਜ ਜਿਹੜੀ ਕਿ ਰੋਇੰਗ ਖੇਡਾਂ ਕਢਾਈ ਜਾ ਰਹੀ ਹੈ, ਬਾਹਰੋਂ ਵੀ ਆਏ ਨੇਗੇ।
ਇਹ ਬਹੁਤ ਹੀ ਵੱਡਾ ਤੇ ਵਧੀਆ ਉਪਰਾਲਾ ਹੈ। ਜਦੋਂ ਵੀ ਖੇਡਾਂ ਦਾ ਨਾਮ ਆਉਂਦਾ ਹੈ, ਕਿਸੇ ਵੀ ਖੇਡ ਦਾ ਨਾਮ ਆਉਂਦਾ ਹੈ, ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਜਦੋਂ ਯੂਥ ਪੰਜਾਬ ਦੇਖੋ, ਤਕਰੀਬਨ ਚਾਲੀ ਪਰਸੈਂਟ ਆਬਾਦੀ ਆਪਣੀ ਬੱਚਿਆਂ ਦੀ ਹੈਗੀ ਹੈ।
ਹਾਂਜੀ, ਸਾਰੇ ਪਲੇਅਰਾਂ ਨੂੰ ਬੇਨਤੀ ਹੈ ਕਿ ਜੇ ਅਗਰ ਕਿਸੇ ਦੀ ਕੋਈ ਐਂਟਰੀ ਰਹਿ ਗਈ ਹੈ, ਉਹ ਹੁਣ ਵੀ ਹਜੇ ਦਸਾਂ ਮਿੰਟਾਂ 'ਚ ਦੇ ਸਕਦੇ ਆ।
ਜਦੋਂ ਉਸ ਤਰ੍ਹਾਂ ਦੇ ਬੱਚੇ ਇੰਨੇ ਵਧੀਆ ਗੇਮਾਂ 'ਚ ਲੱਗਦੇ ਨੇ, ਇਹ ਬਹੁਤ ਵੱਡਾ ਉਪਰਾਲਾ ਹੁੰਦਾ।
ਉਸ ਤੋਂ ਬਾਅਦ ਕੋਈ ਐਂਟਰੀ ਨਹੀਂ ਲਈ ਜਾਊਗੀ।
ਇਹ ਡੀ ਸੀ ਸਾਹਿਬ ਦਾ, ਪੰਜਾਬ ਸਰਕਾਰ ਦਾ ਬਹੁਤ ਹੀ ਅੱਛਾ ਉਪਰਾਲਾ। ਤੁਸੀਂ ਦੇਖੋ ਵੀ ਕਿੰਨੇ ਹੁੰਮ ਹੁਮਾ ਕੇ ਲੋਕ ਆਏ ਨੇ, ਬੱਚੇ ਨੇ ਕਿੰਨਾ ਅੱਛਾ ਪ੍ਰੋਗਰਾਮ ਕੀਤਾ ਹੈ, ਬੱਚੀਆਂ ਨੇ, ਛੋਟੇ ਛੋਟੇ ਸਕੂਲ ਦੇ ਬੱਚੇ, ਥਰਡ ਕਲਾਸ ਦੀ ਬੱਚੀ ਨੇ ਮਤਲਬ ਕਿੰਨਾ ਅੱਛਾ ਪਰਫਾਰਮ ਕੀਤਾ। ਇਸ ਤਰੀਕੇ ਨਾਲ ਸਾਰੇ ਅਦਾਰਿਆਂ ਦੇ ਅਲੱਗ-ਅਲੱਗ ਚੇਅਰਮੈਨ ਸਾਹਿਬ ਨੇ ਆਪਦਾ ਆਪਦਾ ਯੋਗਦਾਨ ਪਾ ਕੇ, ਫੀਡਬੈਕ ਦੇ ਕੇ ਇਸ ਤਰ੍ਹਾਂ ਚੀਜ਼ਾਂ ਕਰਦੇ ਨੇ। ਡਿਪਟੀ ਕਮਿਸ਼ਨਰ ਸਾਹਿਬ, ਡੀ I Sahib, Poonam Singh ma'am, ਇਹਨਾਂ ਨੇ ਵੀ ਬਹੁਤ ਅੱਛੇ ਅਰੇਂਜਮੈਂਟਸ ਕੀਤੇ ਨੇ। ਤੇ ਮੇਨ ਮੁੱਦਾ ਇਹ ਹੈ ਵੀ ਆਪਾਂ ਜਿੰਨੀ ਵੀ ਆਪਣੀ ਯੰਗ ਜਨਰੇਸ਼ਨ ਹੈ, ਜਿੰਨੇ ਬੱਚੇ ਨੇ, ਉਹਨਾਂ ਨੂੰ ਅੱਗੇ ਕਿਵੇਂ ਲੈ ਕੇ ਜਾ ਸਕਦੇ ਨੇ, ਖੇਡ ਨਾਲ ਕਿਵੇਂ ਲੈ ਕੇ ਜਾ ਸਕਦੇ ਨੇ। ਇਹਦੇ ਨਾਲ ਹੁਣ ਦੇਖੋ ਸਟੇਟ ਲੈਵਲ ਦਾ ਹੈਗਾ, ਆਉਣ ਵਾਲੇ ਟਾਈਮ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੇ ਵੀ ਜਦੋਂ ਕੋਈ ਸ਼ੁਰੂਆਤ ਕਰਦੇ ਫਿਰ ਵੱਧਦਾ, ਜਿਵੇਂ ਝੀਲ ਨੰਬਰ ਦੋ ਤੇ ਤਿੰਨ ਜੋੜਨ ਦੇ ਐਸਟੀਮੇਟਸ ਭੇਜੇ ਗਏ ਨੇ। ਕੱਲ੍ਹ ਨੂੰ ਬਠਿੰਡੇ ਦਾ ਨਾਮ ਫੇਰ ਹੋਰ ਉੱਚਾ ਹੋਏਗਾ, ਕਿਉਂਕਿ ਲੋਕੀ ਦੂਰੋਂ ਦੂਰੋਂ ਆਉਣਗੇ ਇਸ ਗੇਮ ਨੂੰ ਦੇਖਣ ਵਾਸਤੇ, ਖੇਡਣ ਵਾਸਤੇ। ਇਹ ਬੜਾ ਖੁਸ਼ੀ ਦਾ ਮਾਹੌਲ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ, ਖਾਸ ਕਰਕੇ ਨਸ਼ੇ ਵਾਲੇ ਜਿਹੜੇ ਕਿ ਨੌਜਵਾਨ ਨੇ ਤੇ ਮੋਬਾਈਲਾਂ 'ਚ ਜ਼ਿਆਦਾ ਰੁੱਝੇ ਰਹਿੰਦੇ ਨੇ ਕਿ ਬਾਹਰ ਦਾ ਰੁਖ?
ਨਹੀਂ, ਇਹ ਸਰਕਲ ਹੁੰਦਾ ਹੈ। ਦੇਖੋ, ਕੋਈ ਵੀ ਚੀਜ਼ ਹੈ, ਆਉਂਦੀ ਹੈ, ਜਾਂਦੀ ਹੈ, ਰਹਿੰਦੀ ਨਹੀਂ ਹੈ। ਇੱਕ ਸਮਾਂ ਆਇਆ ਆਪਣਾ ਸੋਸ਼ਲ ਮੀਡੀਆ ਦਾ, ਹੁਣ ਦੁਬਾਰਾ ਫੇਰ ਪੰਜਾਬ ਦੇ ਵਿੱਚ ਤੁਸੀਂ ਦੇਖੋ, ਦੁਬਾਰਾ ਫੇਰ ਫਿਜ਼ੀਕਲ ਖੇਡਾਂ ਦਾ ਰੁਝਾਨ ਵੱਧ ਰਿਹਾ। ਔਰ ਜਦੋਂ ਤੁਸੀਂ ਪਿੱਛੇ ਦੇਖੋ, ਗੇਮਾਂ ਦੇ ਵਿੱਚ ਜਦੋਂ ਵੀ ਹੁੰਦੀਆਂ, ਪੰਜਾਬ ਨੇ ਫੇਰ ਦੁਬਾਰਾ ਮੈਡਲ ਜਿੱਤਣੇ ਸ਼ੁਰੂ ਕਰ ਦਿੱਤੇ ਬਹੁਤ ਅੱਛੇ। ਔਰ ਚਾਹੇ ਉਹ ਕ੍ਰਿਕਟ ਹੋਵੇ, ਚਾਹੇ ਕੋਈ ਵੀ ਗੇਮ ਹੋਵੇ, ਪੰਜਾਬ ਨੇ ਬਹੁਤ ਅੱਛਾ ਅੱਗੇ ਯੋਗਦਾਨ ਦਿੱਤਾ। ਸਾਡੇ ਕ੍ਰਿਕਟ ਦੇ ਵਿੱਚ ਵੀ ਅਗਰ ਕ੍ਰਿਕਟਿੰਗ ਦੇਖੀਏ ਤਾਂ ਪਿਛਲੇ ਦੋ ਢਾਈ ਸਾਲ ਦੇ ਵਿੱਚ ਇੰਨਾ ਅੱਗੇ ਨਿਕਲ ਗਈ ਹੈ ਜਿਹੜਾ ਪਿਛਲੇ ਵੀਹ ਪੱਚੀ ਸਾਲ 'ਚ ਨਹੀਂ ਸੀਗੀ। ਇੰਨੀ ਅੱਛੀਆਂ ਟਰੋਫੀਜ਼, ਇੰਨੀ ਅੱਛੀ ਚੈਂਪੀਅਨਸ਼ਿਪ ਜਿੱਤੇ ਆ। ਇਹ ਸਾਰੀ ਜਦੋਂ ਗੌਰਮੈਂਟ ਤੇ ਗੌਰਮੈਂਟ ਦੇ ਆਫੀਸਰ ਜੋ, ਚਾਹੇ ਉਹ ਜਿੰਨੇ ਵੀ ਅਦਾਰੇ ਦੇ ਚੇਅਰਮੈਨ ਸਾਹਿਬਾਨ, ਸਭ ਦੀ ਫੀਡਬੈਕ ਦੇ ਨਾਲ ਜਦੋਂ ਕੋਈ ਅੱਛਾ ਕਰਦਾ ਤਾਂ ਪੰਜਾਬ ਅੱਗੇ ਜਾਂਦਾ, ਤਾਂ ਬੜੀ ਖੁਸ਼ੀ ਹੁੰਦੀ ਹੈ।
ਬੇਹੱਦ ਖੁਸ਼ੀ ਦਾ ਦਿਨ ਹੈ। ਬਠਿੰਡੇ ਦੀ ਧਰਤੀ ਤੇ ਤੁਸੀਂ ਕੁਸ਼ਤੀ ਮੁਕਾਬਲੇ ਤਾਂ ਬਹੁਤ ਦੇਖੇ ਹੋਣਗੇ ਤੇ ਕਿਸ਼ਤੀ ਮੁਕਾਬਲੇ ਪਹਿਲੀ ਵਾਰੀ ਹੋਏ ਆ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਦਾ ਕਿ ਉਹ ਯੁੱਧ ਨਸ਼ਿਆਂ ਵਿਰੁੱਧ ਜੋ ਉਹਨਾਂ ਨੇ ਮੁਹਿੰਮ ਛੇੜੀ ਆ, ਇਕੱਲੇ ਅਖਬਾਰੀ ਬਿਆਨ ਨਹੀਂ, ਇਕੱਲੇ ਖਬਰਾਂ ਤੱਕ ਸੀਮਤ ਨਹੀਂ, ਇਕੱਲੇ ਮੀਡੀਆ ਤੱਕ ਸੀਮਤ ਨਹੀਂ, ਕਿਉਂਕਿ ਜਿਹੜੇ ਸਾਡੇ ਬੱਚੇ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਗਏ, ਰਵਾਇਤੀ ਪਾਰਟੀਆਂ ਨੇ ਲਾਤੇ, ਉਹਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਵਾਲੇ ਪਾਸੇ ਜੇ ਅਸੀਂ ਲਾਉਂਦੇ ਹਾਂ ਤੇ ਉਸ ਦੇ ਲਈ ਸਾਨੂੰ ਯਤਨ ਕਰਨੇ ਪੈਣਗੇ। ਜੇ ਅਸੀਂ ਖਿਡਾਰੀਆਂ ਨੂੰ ਨਸ਼ਿਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਲੈ ਕੇ ਜਾਣਾ ਤਾਂ ਵਧੀਆ ਨਸ਼ਾ ਛੁਡਾਊ ਕੇਂਦਰਾਂ ਦਾ, ਵਧੀਆ ਹਸਪਤਾਲਾਂ ਦਾ ਪ੍ਰਬੰਧ ਕਰਨਾ ਪਊਗਾ, ਖੇਡਾਂ ਦਾ ਪ੍ਰਬੰਧ ਕਰਨਾ ਪਊਗਾ, ਗਰਾਊਂਡਾਂ ਦਾ ਪ੍ਰਬੰਧ ਕਰਨਾ ਪਊਗਾ, ਕੋਚਾਂ ਦਾ ਪ੍ਰਬੰਧ ਕਰਨਾ ਪਊਗਾ। ਉਸ ਵਾਸਤੇ ਫੰਡਾਂ ਦੀ ਲੋੜ ਪਊਗੀ। ਸੱਤ ਸੌ ਅੱਸੀ ਕਰੋੜ ਰੁਪਈਆ ਖੇਡਾਂ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਰੱਖਿਆ। ਸੋ ਉਸੇ ਦੇ ਤਹਿਤ ਬਠਿੰਡੇ ਦੇ ਵਿੱਚ ਪਹਿਲੀ ਵਾਰੀ ਜਿਹੜੇ ਹੈਗੇ ਆ ਕੁਸ਼ਤੀ ਕਿਸ਼ਤੀ ਮੁਕਾਬਲੇ ਜਿਹੜੇ ਸਟੇਟ ਲੈਵਲ ਦੀ ਚੈਂਪੀਅਨਸ਼ਿਪ ਸੋਲ੍ਹਵੀਂ ਇੱਥੇ ਕਰਵਾਈ ਗਈ ਹੈ। ਸੋ ਅੱਜ ਹੀ ਡੀਸੀ ਸਾਹਿਬ ਨੇ ਫੈਸਲਾ ਕੀਤਾ ਮੁੱਖ ਮੰਤਰੀ ਸਾਹਿਬ ਦੇ ਨਾਲ ਰਾਏ ਮਸ਼ਵਰਾ ਕਰਕੇ ਕਿ ਅੰਤਰਰਾਸ਼ਟਰੀ ਪੱਧਰ ਦੇ ਅਗਲੇ ਸਾਲ ਤੋਂ ਇੱਥੇ ਮੁਕਾਬਲੇ ਹੋਣਗੇ, ਕਿਉਂਕਿ ਜਿੰਨੀ ਲੈਂਥ ਚਾਹੀਦੀ ਉਹ ਸੱਤਰ ਮੀਟਰ ਦੋਨੇ ਝੀਲਾਂ ਨੂੰ ਜੋੜਨ ਵਾਸਤੇ ਸੱਤਰ ਮੀਟਰ ਦਾ ਸਟ੍ਰੈਚ ਆ ਜਿਹੜਾ ਉਹ ਵਿੱਚੋਂ ਹਟਾਇਆ ਜਾਊਗਾ ਤੇ ਦੋਨਾਂ ਝੀਲਾਂ ਨੂੰ ਜੋੜਿਆ ਜਾਊਗਾ। ਸੋ ਅਦਭੁਤ ਨਜ਼ਾਰਾ ਬਠਿੰਡੇ ਸ਼ਹਿਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੂਗਾ, ਜਿਹੜਾ ਅਸੀਂ ਦਰਿਆਵਾਂ ਤੇ ਸਮੁੰਦਰਾਂ ਤੇ ਦੇਖਦੇ ਹੁੰਦੇ ਸੀ। ਬੜਾ ਮਨਮੋਹਕ ਦ੍ਰਿਸ਼ ਹੈ ਇੱਥੇ ਸਾਡੀਆਂ ਚਿਮਣੀਆਂ ਥਰਮਲ ਪਲਾਂਟ ਦੀਆਂ ਇਹ ਝੀਲਾਂ, ਤੇ ਜਿੰਨਾ ਝੀਲਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਜਾਂਦਾ ਸੀ, ਬਾਦਲਾਂ ਨੇ ਇੱਥੇ ਲਾਇਆ ਸੀਗਾ ਕਿਰਾਏ ਦੇ ਕਿਸ਼ਤੀਆਂ ਵਾਲਾ, ਉਹ ਵੀ ਠੇਕੇ ਦੇ ਵਿੱਚ ਘਪਲੇ ਹੋਏ। ਪਰ ਸਾਡੇ ਨੀਤੀ ਤੇ ਨੀਅਤ ਸਾਫ਼ ਹੈ, ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਜਵਾਨੀ ਨੂੰ ਬਚਾਉਣਾ। ਸੋ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਠਿੰਡਾ ਨਿਵਾਸੀਆਂ ਦੀ ਔਰ ਖਾਸ ਕਰਕੇ ਜਿਹੜੇ ਕਿਸ਼ਤੀ ਦੇ ਪਲੇਅਰ ਹੈ ਕਿਸ਼ਤੀ ਚਲਾਉਣ ਦੇ ਜਿਹੜੇ ਪਲੇਅਰ ਆ ਸਾਡੇ ਬਠਿੰਡੇ ਦੇ ਵਿੱਚ, ਮੈਨੂੰ ਦੱਸ ਰਹੇ ਸੀ ਕਿ ਅਸੀਂ ਅੱਠ ਨੌਂ ਸਾਲਾਂ ਤੋਂ ਯਤਨਸ਼ੀਲ ਸੀ, ਸਾਡੀ ਕਿਸੇ ਲੀਡਰ ਨੇ ਗੱਲ ਨਹੀਂ ਸੁਣੀ, ਕਿਸੇ ਅਫਸਰ ਨੇ ਗੱਲ ਨਹੀਂ ਸੁਣੀ। ਜਦੋਂ ਮਾਨ ਸਾਹਿਬ ਦੀ ਸਰਕਾਰ ਆਈ ਹੈ, ਜਦੋਂ ਭਗਵੰਤ ਸਿੰਘ ਮਾਨ ਨੂੰ ਇਸ ਗੱਲ ਦਾ ਪਤਾ ਲੱਗਿਆ, ਤਾਂ ਉਹਨਾਂ ਨੇ ਕੁਝ ਦਿਨਾਂ ਦੇ ਵਿੱਚ ਹੀ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਤੇ ਇੱਥੇ ਸਟੇਟ ਲੈਵਲ ਦੇ ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਆ। ਤੇ ਦੂਸਰੀ ਗੱਲ, ਸਾਡੇ ਛੋਟੇ ਛੋਟੇ ਨੰਨੇ ਮੁੰਨੇ ਬੱਚਿਆਂ ਨੇ ਕਿੰਨਾ ਸੋਹਣਾ ਜਿਹੜਾ ਗਿੱਧਾ ਤੇ ਭੰਗੜਾ ਪੇਸ਼ ਕੀਤਾ। ਮੈਂ ਬੈਠਾ ਬੈਠਾ ਸੋਚ ਰਿਹਾ ਸੀ ਕਿ ਇਹ ਜਿਹੜੇ ਬੱਚੇ ਆ ਸਾਡਾ ਭਵਿੱਖ ਹੈ, ਇਹ ਕੋਮਲ ਕਲੀਆਂ ਨੇ ਤੇ ਸਾਡਾ ਪੰਜਾਬ ਵੀ ਇਸ ਤਰ੍ਹਾਂ ਦਾ ਹੱਸਦਾ ਨੱਚਦਾ ਟੱਪਦਾ ਪੰਜਾਬ ਸੀ ਜਿਹੜਾ ਮੁਰਝਾ ਚੱਲਿਆ ਸੀ, ਪਰ ਮਾਨ ਸਾਹਿਬ ਨੇ ਇਸ ਰੰਗਲੇ ਪੰਜਾਬ ਨੂੰ, ਕੋਮਲ ਕਲੀਆਂ ਨੂੰ, ਕੋਮਲ ਪੰਜਾਬ ਨੂੰ ਬਚਾਉਣ ਦੇ ਲਈ ਯਤਨ ਕੀਤੇ ਆ। ਅਸੀਂ ਸਾਰੇ ਉਹਨਾਂ ਦੇ ਨਾਲ ਆ। ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਸਮੁੱਚੇ ਮੀਡੀਆ ਧੰਨਵਾਦ ਕਰਦਾ, ਸਮੁੱਚਾ ਪ੍ਰਸ਼ਾਸਨ ਇੱਥੇ ਆਇਆ, ਸਾਰੇ ਵਿਦਿਆਰਥੀ ਇੱਥੇ ਆਏ ਨੇ, ਸਾਰੇ ਬੜੇ ਖੁਸ਼ ਨਜ਼ਰ ਤੇ ਸੰਤੁਸ਼ਟ ਨਜ਼ਰ ਆ ਰਹੇ ਆ।
ਮੈਂ Missus Maninder Kaur, President of Punjab Amateur Rowing Association of Punjab ਹੈ ਔਰ ਇਹ ਬਹੁਤ ਵਧੀਆ ਉਪਰਾਲਾ ਹੈਗਾ ਸਰਕਾਰ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਕੀਤਾ ਗਿਆ ਹੈ ਇੱਥੇ। ਅਸੀਂ ਬਹੁਤ ਸਾਲਾਂ ਤੋਂ ਪਹਿਲੀਆਂ ਸਰਕਾਰਾਂ ਨੂੰ ਕਹਿੰਦੇ ਰਹੇ ਹਾਂ ਕਿ ਬਠਿੰਡਾ ਇੱਕ ਬਹੁਤ ਵਧੀਆ ਜਗ੍ਹਾ ਹੈ ਜਿੱਥੇ ਰੋਇੰਗ ਹੋ ਸਕਦੀ ਹੈ। ਇੱਥੇ ਹਰੇਕ ਚੀਜ਼ ਦੀ ਪ੍ਰੋਵੀਜ਼ਨ ਹੈਗੀ ਹੈ ਅਤੇ ਪ੍ਰੋਵਾਈਡਡ ਹੋ ਸਕਦਾ ਹੈ, ਪਰ ਅਸੀਂ ਥੈਂਕਫੁਲ ਹੈਗੇ ਹਾਂ ਕਿ ਸਾਨੂੰ ਪਰਮਿਸ਼ਨ ਮਿਲੀ। ਬਹੁਤ ਵਧੀਆ, ਔਰ ਜਿਸ ਜੋਸ਼ੋ ਖਰੋਸ਼ ਨਾਲ ਅੱਜ ਇਹ ਹੋਇਆ ਹੈ, ਅਸੀਂ ਉਮੀਦ ਰੱਖਦੇ ਹਾਂ ਕਿ ਇਸੇ ਜੋਸ਼ੋ ਖਰੋਸ਼ ਨਾਲ ਇਹ ਆਪਣੀ ਐਡਮਿਨਿਸਟ੍ਰੇਸ਼ਨ ਔਰ ਸਰਕਾਰ ਇਹਨੂੰ ਅੱਗੇ ਲੈ ਕੇ ਚੱਲੇ, ਇੱਥੇ ਹੀ ਨਾ ਰਹਿ ਜਾਵੇ, ਬਸ ਸਾਨੂੰ ਇਹੀ ਹੈਗਾ।